ਆ ਜੋ ਤੁਹਾਨੂੰ ਅਸੀਂ ਅੱਜ ਸ਼ੀਸ਼ੀਆਂ ਦਿਖਾ ਰਹੇ ਹਾਂ, ਇਹ ਬਹੁਤ ਹੀ ਕੰਮ ਦੀਆਂ ਸ਼ੀਸ਼ੀਆਂ। ਇਸ ਸੰਬੰਧੀ ਤੁਹਾਡੀ ਅਸੀਂ ਵੈਦ ਸਾਹਿਬ ਨਾਲ ਗੱਲ ਵੀ ਕਰਵਾਵਾਂਗੇ। ਆਓ ਇਹਨਾਂ ਸ਼ੀਸ਼ੀਆਂ ਬਾਰੇ, ਦਵਾਈ ਬਾਰੇ, ਤੇਲ ਬਾਰੇ ਗੱਲ ਕਰਦੇ ਹਾਂ ਵੈਦ ਜੀ ਨਾਲ। ਹਾਂਜੀ ਸ਼੍ਰੀ ਜੀ, ਤੁਹਾਡਾ ਸਾਡੇ ਵੀਏ ਲੈਬ ਚੈਨਲ ਤੇ ਸਵਾਗਤ ਹੈ। ਅਸੀਂ ਸੁਣਦੇ ਹਾਂ ਵੀ ਜਿਹੜਾ ਤੁਸੀਂ ਵਾਲਾਂ ਤੇ ਲਾਉਣ ਲਈ ਆਹ ਤੇਲ ਬਣਾਇਆ ਹੈ, ਇਹਦਾ ਸਾਨੂੰ ਸਾਡੇ ਦਰਸ਼ਕਾਂ ਨੂੰ ਇਹਦੇ ਸੰਬੰਧੀ ਪੂਰੀ ਜਾਣਕਾਰੀ ਦਿਓ ਵੀ ਇਹ ਕਿਸ ਲਈ ਤੇਲ ਹੈ, ਕੀ ਕੀ ਵਰਤੋਂ ਆਉਂਦਾ ਇਹ ਤੇ ਕੀ ਕੀ ਇਹਦੇ ਫਾਇਦੇ ਨੇ। ਹਾਂਜੀ।
ਵਿਜੇ ਜੀ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਦੂਸਰਾ, ਜਿਹੜਾ ਅੱਜ ਕੱਲ੍ਹ ਲੋਕਾਂ ਦੇ ਦਾੜੀ ਦੇ ਵਿੱਚ ਤੇ ਸਿਰ ਦੇ ਵਿੱਚ ਕੀੜਾ ਲੱਗ ਜਾਂਦਾ ਹੈ, ਜਿਸ ਤਰ੍ਹਾਂ ਇਹ ਕੀੜਾ ਲੱਗਿਆ ਹੋਇਆ ਹੈਗਾ, ਇਹਦਾ ਗਰੰਟਡ ਪੱਕਾ ਇਲਾਜ ਹੈ ਆਪਣੇ ਕੋਲੇ। ਇਹ ਲੋਸ਼ਨ ਹੈ, ਇੱਕ ਦਿਨ ਲੋਸ਼ਨ ਲਾਉਣਾ ਹੁੰਦਾ ਹੈਗਾ। ਇਹ ਆਇਲ ਹੈ, ਇੱਕ ਦਿਨ ਆਇਲ ਦੀ ਮਾਲਿਸ਼ ਕਰਨੀ ਹੁੰਦੀ ਹੈ। ਆਹ ਸ਼ੈਂਪੂ ਹੈ, ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਸ਼ੈਂਪੂ ਲਾਉਣਾ ਹੁੰਦਾ ਹੈਗਾ। ਇਹ ਤਿੰਨੇ ਚੀਜ਼ਾਂ ਦੇ ਨਾਲ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਜਿਸ ਦੇ ਵੀ ਕੋਈ ਕੀੜਾ ਲੱਗਿਆ ਹੋਇਆ ਹੈਗਾ, ਬਿਲਕੁਲ ਸੌ ਪਰਸੈਂਟ ਠੀਕ ਹੋ ਜਾਂਦਾ ਹੈ। ਅਗਰ ਕਿਸੇ ਦੇ ਵਾਲ ਝੜਦੇ ਵੀ ਹੈ, ਟੁੱਟਦੇ ਵੀ ਹੈ, ਜਾਂ ਦੋ ਮੂਹੇ ਹੈ, ਜਾਂ ਛੋਟੀ ਉਮਰ 'ਚ ਚਿੱਟੇ ਆ ਜਾਂਦੇ ਆ, ਉਸ ਦਾ ਵੀ ਇਸ ਦਵਾਈ ਦੇ ਨਾਲ ਦੋ ਤੋਂ ਤਿੰਨ ਮਹੀਨਿਆਂ ਵਿੱਚ ਪਰਮਾਨੈਂਟ ਇਲਾਜ ਹੋ ਜਾਂਦਾ ਹੈ। ਅਗਰ ਕਿਸੇ ਦੀਆਂ ਮੁੱਛਾਂ ਨਹੀਂ ਵੱਧਦੀਆਂ ਜਾਂ ਕਮਜ਼ੋਰ ਆ ਜਾਂ ਭੁਰਦੀਆਂ ਗੀਆਂ, ਤਾਂ ਸਾਡੇ ਕੋਲ ਇੱਕ ਬੀਅਰਡ ਆਇਲ ਹੁੰਦਾਗਾ, ਇਹਦਾ ਵੀ ਬਹੁਤ ਹੀ ਵਧੀਆ ਰਿਜ਼ਲਟ ਹੈਗਾ। ਮੁੱਛਾਂ ਠੀਕ ਕਰੂਗਾ, ਦਾੜੀ ਸੰਘਣੀ ਕਰੂਗਾ। ਅਗਰ ਕਿਸੇ ਦੇ ਕੋਈ ਜੋੜਾਂ 'ਚ ਦਰਦ ਹੈ ਜਾਂ ਕੋਈ ਗਿੱਟੀਆਂ ਬਣੀਆਂ ਹੋਈਆਂ ਗੀਆਂ, ਮਾਸ ਫੁੱਲਿਆ ਹੋਇਆ ਹੈਗਾ, ਤਾਂ ਸਾਡੇ ਕੋਲ ਇੱਕ ਜੋੜਾਂ ਦਾ ਤੇਲ ਵੀ ਹੁੰਦਾਗਾ, ਜਿਹੜਾ ਦੋ ਮਹੀਨਿਆਂ ਦੇ ਅੰਦਰ ਅੰਦਰ ਬਿਲਕੁਲ ਸਹੀ ਕਰ ਦੇਗਾ।
ਇਹ ਜਿਹੜਾ ਤੁਸੀਂ ਇਹ ਦਾਅਵਾ ਕਰਦੇ ਹੋ ਜੀ, ਇਹ ਦਾਅਵਾ ਪੂਰਾ ਸਫਲ ਹੈ ਤੁਹਾਡਾ ਇਹ?
ਇਹ ਸਾਡਾ ਵਿਜੇ ਜੀ ਚਾਰ ਪੀੜ੍ਹੀਆਂ ਹੋ ਗਈਆਂ, ਲੋਕਾਂ ਨੇ ਹੀ ਸਾਨੂੰ ਇਹ ਕੰਮ ਕਰਨ ਲਾਤਾ। ਅਸੀਂ ਤਾਂ ਲੋਕਾਂ ਦਾ ਪਹਿਲਾਂ ਮਾੜਾ ਮੋਟਾ ਭਲਾ ਕਰਦੇ ਹੁੰਦੇ ਸੀਗੇ, ਹੌਲੀ ਹੌਲੀ ਲੋਕ ਹੀ ਸਾਡੇ ਕੋਲ ਇੰਨਾ ਆਉਣ ਲੱਗ ਗਏ ਕਿ ਸਾਨੂੰ ਦਵਾਈ ਬਣਾਉਣੀ ਸਾਡੀ ਮਜਬੂਰੀ ਬਣ ਗਈ।
ਤੁਸੀਂ ਆਪ ਦਾ ਐਡਰੈਸ ਦਿਓ ਪੂਰਾ।
ਮੇਰਾ ਜੀ ਅੰਦਰਲਾ ਬੱਸ ਸਟੈਂਡ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਪੰਜਾਬ। ਇਕਿਆਸੀ ਚਾਰ ਸੌ ਅਠਾਹਠ ਜ਼ੀਰੋ ਇੱਕ ਜ਼ੀਰੋ ਜ਼ੀਰੋ ਸੱਤ ਮੇਰਾ ਮੋਬਾਈਲ ਨੰਬਰ ਹੈ ਜੀ।
ਦੋਸਤੋ, ਅਗਰ ਕਿਸੇ ਨੂੰ ਵੀ ਕੋਈ ਵਾਲਾਂ ਦੀ ਦਾੜੀ ਦੇ ਵਿੱਚ ਕੀੜਾ ਲੱਗਿਆ ਹੋਵੇ, ਕੋਈ ਸਮੱਸਿਆ ਹੋਵੇ, ਤਾਂ ਇੱਕ ਵਾਰ ਇਹਨਾਂ ਕੋਲੇ ਜ਼ਰੂਰ ਆ ਕੇ ਦੇਖੋ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਅਤੇ ਲਾਈਕ ਕਰਿਓ। ਧੰਨਵਾਦ।